ਕਹਿ ਰਿਹਾ ਯਾਰ, ਭੈਣਾਂ ਦੀਆਂ ਗਾਲਾਂ ਕੱਢ ਰਿਹਾ ਤੁਹਾਨੂੰ। ਭੈਣ ਚੋਦੀ ਇਹਦੀ ਗਾਲਾਂ ਕੱਢੂਗਾ।
ਚੂੜਾ ਚੂੜਾ ਕਰਾਂ।
ਉਹ ਚੂੜਾ ਕਿਆ ਹੁੰਦਾ ਬਈ?
ਮੈਂ ਚੂੜਾ ਕਿਸ ਤਰ੍ਹਾਂ ਕਿਹਾ?
ਤੁਸੀਂ ਸਾਨੂੰ ਰੋਕੋ ਨਾ ਜੀ, ਸਾਨੂੰ ਰੋਕੋ, ਪੱਤਰਕਾਰ ਨੂੰ ਰੋਕੋ ਤੁਸੀਂ। ਤੁਸੀਂ ਕਿਵੇਂ ਰੋਕੋ ਪੱਤਰਕਾਰ ਨੂੰ? ਉਹ ਕੌਣ ਹੈ ਪੱਤਰਕਾਰ ਨੂੰ ਕਿਉਂ ਰੋਕ ਰਹੇ ਤੂੰ?
ਇਹਦਾ ਮਤਲਬ ਮੁਲਾਹਜ਼ਾ ਕਰਾਓ ਦਾਰੂ ਪੀ ਵੀ ਇਹਨੇ ਬੰਦੇ ਨੇ। ਸਾਲਾ ਕੱਦਾ ਗਾਲਾਂ ਕੱਢ ਰਿਹਾ ਭੈਣਾਂ ਦੀਆਂ। ਉਹਦੀ ਦਾਰੂ ਪੀ ਵੀ ਇਹਦਾ ਮੁਲਾਹਜ਼ਾ ਕਰਾਓ। ਸਾਲਾ ਸ਼ਰਾਬੀ ਗੁਰੂਆਂ ਦੀਆਂ ਫੋਟੋਆਂ ਬਣਾਈਆਂ ਵੀਆਂ ਸ਼ਰਾਬੀ ਨੇ।
ਚੂੜਾ ਚੂੜਾ ਕਰਾ, ਭੈਣ ਗੱਲ ਉਹਨੇ ਚੂੜਾ ਕਹਿ ਰਿਹਾ।
ਚਲੋ ਕੋਈ ਨਹੀਂ ਸਰ।
ਬੱਸ ਕਰੋ ਬਾਬੂ।
ਰਹਿਣ ਦੋ ਬਾਬੂ ਜੀ, ਚਲੋ ਕੋਈ ਬਾਤ ਨਹੀਂ, ਚਲੋ ਚਲੋ।
ਤੁਸੀਂ ਕਾਹਦੇ ਵੀਡੀਓ ਬਣਾ ਰਹੇ ਹੋ ਜੀ?
ਪੱਤਰਕਾਰ ਆ ਮੈਂ।
ਹਾਂਜੀ,
ਪੱਤਰਕਾਰ ਆ, ਮੈਨੂੰ ਰੋਕ। ਕੱਢਾਂ ਮਾਈਕ ਉਰੋਂ। ਕੱਢਾਂ ਗੱਡੀ ਚੋਂ।
ਨਾ ਨਾ, ਗਾਲਾਂ ਗਾਲਾਂ ਕੱਢ ਰਿਹਾ ਤਾਂ ਉਹ ਕੱਦਾ ਚੂੜੇ ਚਮਾਰ ਕਰ ਰਿਹਾ ਕੱਦਾ।
ਕੋਈ ਗੱਲ ਨਹੀਂ, ਫਿਰ ਆ ਗਈ ਵੀਡੀਓ। ਜਿਹੜਾ ਜਿਹੜਾ ਕਹਿੰਦਾ ਕਰਨ ਨਾ, ਫਿਰ ਆਪੇ ਦੇਖਣ ਦੇ ਜਿਹੜਾ ਕਰੂਗਾ।
ਹਾਂ, ਚੂੜੇ ਚਮਾਰ ਨਹੀਂ ਕਹਾਣਾ ਹਮੇ। ਕੱਦਾ ਕਹਿ ਰਿਹਾ ਚੂੜੇ ਚਮਾਰ, ਚੂੜੇ ਚਮਾਰ। ਕੱਦਾ ਕਹਿ ਰਿਹਾ ਮੈਂ, ਕੱਦੇ ਸੁਣ ਰਹੇ ਆ, ਕੱਦਾ ਕਰ ਰਿਹਾ ਚੂੜੇ ਚੂੜੇ। ਕਿਆ ਹੋਇਆ ਚੂੜੇ ਨੂੰ? ਇਹਨੂੰ ਪਤਾ ਨਹੀਂ, ਇਹਨੂੰ ਇਹਨੂੰ ਪਤਾ ਨਹੀਂ ਚੂੜੇ ਨੂੰ।
ਪਿੱਛੇ ਪਿੱਛੇ।